ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਵਲੰਟੀਅਰਾਂ ਦਾ, ਪਾਰਟੀ ਵਰਕਰਾਂ ਦਾ, ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਦੇ ਹੇਠ ਡਟ ਕੇ ਕੰਮ ਕੀਤਾ। ਧੰਨਵਾਦ ਆ ਮਾਨ ਸਾਹਿਬ ਦਾ, ਸਾਰੇ ਪਰਿਵਾਰ ਦਾ, ਬਹੁਤ ਡਟ ਕੇ ਕੰਮ ਕੀਤਾ, ਸਾਰੇ ਸਾਡੇ ਵਲੰਟੀਅਰ ਸਾਥੀਆਂ ਦਾ। ਦੇਖੋ, ਕਿਸੇ ਨੇ ਉੱਥੇ ਡਿਊਟੀ ਨਿਭਾਈ, ਕਿਸੇ ਦੀਆਂ ਦੁਆਵਾਂ ਕੰਮ ਆਈਆਂ, ਕਿਸੇ ਨੇ ਇੱਥੇ ਬਹਿ ਕੇ ਸੋਸ਼ਲ ਮੀਡੀਆ ਤੇ ਕੰਮ ਕੀਤਾ। ਹਰ ਬੰਦੇ ਨੇ ਆਪਣਾ ਆਪਣਾ ਰੋਲ ਆ ਜਿਹੜਾ ਉਹ ਅਦਾ ਕੀਤਾ ਤੇ ਲੋਕਾਂ ਦੀ ਉਮੀਦ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਬਰਕਰਾਰ ਹੈ। ਥੋੜ੍ਹਾ ਬਹੁਤ ਸਿਸਟਮ ਨੂੰ ਹੋ ਜਾਂਦਾ ਹੁੰਦਾ, ਕੋਈ ਵੱਡੀ ਗੱਲ ਨਹੀਂ। ਪਿਛਲੀਆਂ ਜਦੋਂ ਐਮਪੀ ਦੀਆਂ ਇਲੈਕਸ਼ਨਾਂ ਹੋਈਆਂ, ਉਦੋਂ ਲੱਗਣ ਲੱਗ ਜਾਂਦਾ ਕਈ ਵਾਰੀ ਲੋਕਾਂ ਨੂੰ ਵੀ ਪਤਾ, ਪਰ ਇੱਕ ਡਿਸਿਪਲਿਨ ਜਿਹੜਾ ਉਹ ਬਹੁਤ ਜ਼ਰੂਰੀ ਹੁੰਦਾ। ਪਾਰਟੀ ਆਪਣੀ ਜਿਹੜੀ ਆਮ ਆਦਮੀ ਪਾਰਟੀ, ਉਹ ਡਿਸਿਪਲਿਨਡ ਪਾਰਟੀ ਹੈ ਤੇ ਡਿਸਿਪਲਿਨਡ ਵੇ ਨਾਲ ਚੱਲੀ ਆ। ਸੋ ਅੱਜ ਜਿਹੜੀ ਬਹੁਤ ਵੱਡੀ ਜਿੱਤ ਜਿਹੜੀ ਆ ਉਹ ਮਹਿੰਦਰ ਭਗਤ ਜੀ ਜਿੱਤੇ ਨੇ। ਇਹਦੇ ਲਈ ਮੈਂ ਮੁਬਾਰਕਬਾਦ ਉਹਨਾਂ ਨੂੰ ਵੀ ਦਿੰਦਾ ਤੇ ਮਾਨ ਸਾਹਿਬ ਨੂੰ ਮੁਬਾਰਕਬਾਦ ਆ, ਸੀਐਮ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ ਮੁਬਾਰਕਬਾਦ, ਸਾਰੀ ਸਾਡੀ ਜਿਹੜੇ ਉੱਥੇ ਸੰਗਠਨ ਕੰਮ ਕਰਦਾ ਸੀ ਉਹਨਾਂ ਨੂੰ ਮੁਬਾਰਕਬਾਦ ਹੈਗੀ ਆ। ਸੋ ਜਿਨ੍ਹਾਂ ਨੇ ਸਟਰਕਚਰ ਤਿਆਰ ਕੀਤਾ, ਕੰਮ ਕੀਤਾ, ਛੋਟੇ ਛੋਟੇ ਕਈ ਕੰਮ ਹੋ ਜਾਂਦੇ ਨੇ। ਸੋ ਜਿਹੜਾ ਜੁਆਇਨ ਕੀਤਾ ਸਾਨੂੰ, ਜਿਹੜੇ ਨਾਲ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇਸ ਕਰਕੇ ਮੈਂ ਫੇਰ ਤੋਂ ਤੁਹਾਨੂੰ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਦਾ ਸਾਥ ਦਿਓ, ਡਟ ਕੇ ਕੰਮ ਕਰਾਂਗੇ। ਹੁਣ ਤੱਕ ਵਧੀਆ ਕੰਮ ਕੀਤਾ, ਅੱਗੇ ਵੀ ਆਉਣ ਵਾਲੇ ਸਮੇਂ 'ਚ ਵਧੀਆ ਕੰਮ ਕਰਾਂਗੇ। ਅਸੀਂ ਇੱਥੇ ਰਾਜਨੀਤੀ ਬਦਲਣ ਆਏ ਹਾਂ, ਸੋ ਰਾਜਨੀਤੀ ਨੂੰ ਬਦਲਿਆ, ਅਸੀਂ ਇਹ ਕੰਮ ਕੀਤਾ ਤੇ ਅੱਜ ਤੁਸੀਂ ਦੇਖਿਆ ਹੋਊਗਾ ਸਾਰੇ, ਤੁਸੀਂ ਤਾਂ ਪੁਰਾਣੇ ਹੋ ਇੱਥੇ ਸਾਡੇ ਨਾਲ, ਦੇਖਿਆ ਹੋਊਗਾ ਕੰਮ ਕਰਦੇ ਪੱਤਰਕਾਰ ਸਾਹਿਬਾਨ, ਸੋ ਸਾਰੇ ਵਲੰਟੀਅਰ, ਸਾਰੇ ਸਾਥੀ ਅੱਜ ਵੀ ਉਵੇਂ ਹਿੱਕ ਡਾਹ ਕੇ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਕਿਤੇ ਕਿਤੇ ਨਾ ਕਿਤੇ ਜਿਹੜੀ ਸਿਆਸੀ ਪਾਰਟੀਆਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਬਦਲਾਵ ਦੇ ਨਾਂ ਤੇ ਜਿਹੜੀ ਜਨਤਾ ਠੱਗੀ ਗਈ ਹੈ ਤੇ ਹੁਣ ਲੋਕਾਂ ਦੇ ਕੰਮ ਹੋਏ ਨੇ, ਤੇ ਕੀ ਕਹਿਣਾ ਚਾਹੋਗੇ ਪੰਜਾਬ ਦੀ?
ਨਹੀਂ, ਦੇਖੋ, ਕੁਛ ਕੁ ਬੰਦੇ ਜਿਨ੍ਹਾਂ ਦੀ ਕੁਰਸੀ ਖੋਈ ਜਾਂਦੀ ਆ, ਉਹਨਾਂ ਦੇ ਵਿਚਾਰ ਹੁੰਦੇ ਨੇ। ਜਨਤਾ ਤਾਂ, ਮੇਰੀ ਸੁਣੋ ਗੱਲ, ਜਨਤਾ ਨੂੰ 600 ਯੂਨਿਟ ਬਿਜਲੀ ਫ੍ਰੀ ਮਿਲ ਗਈ, ਜਨਤਾ ਨੇ ਤਾਂ ਕਦੇ ਕਹੀ ਨਹੀਂ ਅਸੀਂ ਠੱਗੇ। 43,000 ਨੌਕਰੀਆਂ ਮਿਲੀਆਂ, ਜਨਤਾ ਤੇ ਕਦੇ ਕਹੀ ਨਹੀਂ ਗਿਆ। ਪੂਰੀ ਬਿਜਲੀ ਖੇਤਾਂ ਦੇ ਵਿੱਚ ਫ੍ਰੀ ਮਿਲਦੀ ਹੈ, ਪੂਰਾ ਪਾਣੀ ਮਿਲਦਾ, ਸੂਏ ਟੇਲਾਂ ਦੇ ਵਿੱਚ ਪਾਣੀ ਪੂਰਾ ਆ ਰਿਹਾ, ਮਨਰੇਗਾ ਦਾ ਕੰਮ ਸਹੀ ਚੱਲ ਰਿਹਾ, ਹਰ ਕੰਮ ਸਹੀ, ਕਰਪਸ਼ਨ ਫ੍ਰੀ ਸਿਸਟਮ ਹੋਇਆ ਹੋਇਆ। ਤੇ ਇਹ ਤਾਂ ਲੋਕ ਜਨਤਾ ਨੇ ਨਹੀਂ ਕਿਹਾ ਹੈਗਾ, ਜਿਹੜੇ ਕੁਛ ਕੁ ਸਿਆਸੀ ਜਿਨ੍ਹਾਂ ਦੀ ਕੁਰਸੀਆਂ ਖੋਈਆਂ ਗਈਆਂ, ਉਹ ਲੋਕ ਇਹ ਗੱਲਾਂ ਬੋਲਦੇ ਨੇ, ਤੇ ਉਹਦਾ ਕੋਈ ਇੱਦਾਂ ਦੀ ਫਰਕ ਨਹੀਂ ਪੈਂਦਾ ਹੁੰਦਾ। ਸੰਗਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਨਾਲ ਹੈ।
ਜਲੰਧਰ ਦੀ ਜਿੱਤ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜਲੰਧਰ ਦੀ ਜਿੱਤ ਜਿਹੜੀ ਆ ਲੋਕਾਂ ਦੀ ਜਿੱਤ ਆ। ਸਾਡਾ ਜਰਨੈਲ ਜਿਹੜੇ ਨੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਾਡੀ ਬਾਗਡੋਰ ਸੰਭਾਲੀ ਹੋਈ ਆ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹ ਆਪ ਫਰੰਟ ਤੇ ਹੋ ਕੇ ਲੜੇ ਨੇ। ਆ ਮੇਰੀ ਗੱਲ ਹੋਈ ਆ ਉਹਨਾਂ ਦੇ ਧਰਮ ਪਤਨੀ ਸਾਡੇ ਭੈਣ ਜੀ ਨਾਲ ਮੇਰੀ ਗੱਲ ਹੋਈ ਹੈਗੀ ਆ, ਉਹਨਾਂ ਨੇ ਵੀ ਮੈਂ ਮੁਬਾਰਕਾਂ ਦਿੱਤੀਆਂ ਨੇ, ਸੀਐਮ ਸਾਹਿਬ ਦੇ ਆਫਿਸ 'ਚ ਮੁਬਾਰਕਾਂ ਦਿੱਤੀਆਂ ਗਈਆਂ ਨੇ, ਸਾਰੀ ਪਾਰਟੀ ਦੇ ਹਾਈ ਕਮਾਂਡ ਨੂੰ ਮੁਬਾਰਕਾਂ ਦਿੱਤੀਆਂ ਗਈਆਂ ਨੇ। ਸੋ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਜਰਨੈਲ ਜਿਹੜੇ ਜਦੋਂ ਲੜਾਈ ਦਾ ਮੌਕਾ ਆਉਂਦਾ ਤਾਂ ਮੂਹਰੇ ਹੋ ਕੇ ਲੜਦੇ ਨੇ, ਆਪ ਮੂਹਰੇ ਹੋ ਕੇ ਲੜਦੇ ਨੇ। ਸੋ ਇਹਦੇ ਲਈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਵਰਕਰਾਂ ਦੇ ਵਿੱਚ ਜਿਹੜੀ ਆ ਨਵੀਂ ਜਾਨ ਫੂਕੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵਧੀਆ ਪੰਜਾਬ ਦੇ ਵਿੱਚ ਕੰਮ ਕਰਾਂਗੇ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਇਨਕਲਾਬ ਜਿੰਦਾਬਾਦ।